ਤੁਹਾਡੀ ਦਸਤਾਰ ਤੋਂ ਇਹ ਚਰਚਾ ਚੱਲੀ ਵੀ ਰਾਜਾ ਵੜਿੰਗ ਨੇ ਪੱਗ ਤਾਂ ਬੰਨ੍ਹਣੀ ਸ਼ੁਰੂ ਕਰਤੀ ਵੀ ਪੰਜਾਬ ਦਾ ਮੁੱਖ ਮੰਤਰੀ ਬਣਨਾ ਤਾਂ ਫਿਰ ਪੱਗ ਹੋਣੀ ਬਹੁਤ ਲਾਜ਼ਮੀ ਸਿਰ ਤੇ।
ਮੈਂ ਸੋਹਣਾ ਸੁਨੱਖਾ ਮੁੰਡਾ ਹੈ। ਪਹਿਲਾਂ ਕੱਟੇ ਕੇਸ ਹੁੰਦੇ ਸੀ, ਵਾਲ ਜਿਹੜੇ ਸੀ ਉਵੇਂ ਪੱਗ ਨਹੀਂ ਬੰਨ੍ਹਦੇ, ਫਿਰ ਵੀ ਗੱਲ ਸੀ। ਹੁਣ ਫਿਰ ਪੱਗ ਪੁੱਗ ਬੰਨ੍ਹ ਕੇ ਕਈ ਤਾਂ ਪਤੰਦਰ ਊਂ ਹੀ ਸੜੀ ਜਾਂਦੇ। ਪਰ ਪੱਗ ਬੰਨ੍ਹਣ ਤੋਂ ਬਾਅਦ ਜਿਹੜੀ ਗੱਲ ਹੈ ਬੰਦੇ ਦੀ, ਉਹ ਫਿਰ ਬੰਦਾ ਉਦੋਂ ਬਾਅਦ ਹੀ ਵਰਣਨ ਕਰ ਸਕਦਾ ਹੈ। ਜਿੱਥੇ ਜਾਂਦੇ ਆ, ਸਰਦਾਰ ਜੀ ਕੀ ਹਾਲ ਹੈ ਭਾਜੀ, ਤੁਹਾਡੀ ਬੱਸ 'ਚ, ਕਾਰ 'ਚ, ਟ੍ਰੇਨ 'ਚ, ਜਹਾਜ਼ 'ਚ, ਐਨੀਵੇਅਰ ਇਨ ਦਾ ਵਰਲਡ ਤੁਸੀਂ ਜਾਓਗੇ, ਸਰਦਾਰ ਦਾ ਪੱਗ ਦਾ ਇੱਕ ਗੱਲ ਤਾਂ ਹੈਗੀ ਹੈ, ਉਸੇ ਮਜ਼ਾਜ 'ਚ ਪੱਗ ਬੰਨ੍ਹੀ ਹੈ। ਜ਼ਰੂਰੀ ਤਾਂ ਨਹੀਂ ਹਰ ਪੱਗ ਬੰਨ੍ਹਣ ਵਾਲਾ ਬੰਦਾ ਮੁੱਖ ਮੰਤਰੀ, ਪੱਗ ਤਾਂ ਹੋਰ ਨੌਜਵਾਨ ਮੁੰਡੇ ਵੀ ਬੰਨ੍ਹੀ ਜਾਂਦੇ, ਉਸੇ ਮਜ਼ਾਜ 'ਚ ਹੀ ਬੰਨ੍ਹਦੇ ਆ। ਪੱਗ ਦੇ ਬੰਨ੍ਹ ਕੇ ਉਹ ਫਖਰ ਮਹਿਸੂਸ ਕਰਦੇ। ਜ਼ਰੂਰੀ ਨਹੀਂ ਮੈਂ ਪੱਗ ਬੰਨ੍ਹ ਕੇ ਮੁੱਖ ਮੰਤਰੀ ਬਣਨਾ ਜਾਂ ਮੇਰੀ ਇਹ ਪੱਗ ਹੀ ਮੈਨੂੰ ਮੁੱਖ ਮੰਤਰੀ ਬਣਾਊਗੀ, ਨਹੀਂ।
ਜੀ, ਆਖਰੀ ਸਵਾਲ,
ਪੱਗ ਮੇਰਾ ਗਰੂਰ ਹੈ। ਮੈਂ ਤੁਹਾਨੂੰ ਕੀ ਕਹਿ ਰਿਹਾ, ਇੱਛਾਵਾਂ ਕਦੇ ਮਰਦੀਆਂ ਨਹੀਂ।
ਮੁੱਖ ਮੰਤਰੀ ਬਣਨ ਦੀ ਤੁਹਾਨੂੰ ਇੱਛਾ ਹੈ? ਨਹੀਂ, ਮੈਂ ਚਲੋ ਮੈਂ ਇੱਕ ਗੱਲ ਕਹਿਣਾ ਹੁੰਦਾ, ਬਹੁਤ ਸਾਰੇ ਲੀਡਰ ਨਾ ਡਿਪਲੋਮੈਟ ਜੀ ਸਟੇਟਮੈਂਟ ਦੇ ਜਾਣਗੇ, ਪਾਰਟੀ ਮੌਕਾ ਦਊਗੀ, ਤਾਂ ਮੈਂ ਕਹਿੰਦਾ ਹੁੰਦਾ ਵੀ ਜੇ ਸਿਆਸਤ 'ਚ ਤੁਹਾਡੇ ਕੋਲ ਅਹੁਦਾ ਲੈਣ ਦੀ ਇੱਛਾ ਹੀ ਨਹੀਂ, ਫਿਰ ਤੁਸੀਂ ਸਿਆਸਤ 'ਚ ਆਏ ਕਿਉਂ?
ਨਾ ਨਾ, ਹੁਣ ਮੈਂ ਗੱਲ ਦੱਸਾਂ, ਹਰ ਵਿਅਕਤੀ ਨੂੰ ਐਮਐਲਏ ਤਦ ਹੀ ਬਣਨਾ ਚਾਹੀਦਾ ਹੈ, ਪੋਲਿਟਿਕਸ 'ਚ ਆਉਣਾ ਹੀ ਤਦ ਚਾਹੀਦਾ ਚਾਹੀਦਾ, ਉਹਦੀ ਇੱਛਾ ਘੱਟੋ ਘੱਟ ਨਾ, ਉਹਦਾ ਟਾਰਗੇਟ ਘੱਟੋ ਘੱਟ ਮੁੱਖ ਮੰਤਰੀ ਦਾ ਹੋਣਾ ਚਾਹੀਦਾ।
ਆਬਵੀਅਸਲੀ ਹੈ, ਜੇ ਉਹਦਾ ਵਿਜ਼ਨ ਹੈਗਾ ਮੁੱਖ ਮੰਤਰੀ ਬਣਨ ਦਾ, ਮੁੱਖ ਮੰਤਰੀ ਬਣਨ ਦਾ।
117 ਦੇ 17 ਐਮਐਲਏ ਜਿਹੜੇ ਕਾਂਗਰਸ ਦੇ ਜਾਂ ਕਿਸੇ ਦੇ ਵੀ, ਉਹਨਾਂ ਦਾ ਟਾਰਗੇਟ, ਅਦਰਵਾਈਜ਼ ਪੋਲਿਟਿਕਸ 'ਚ ਆਉਂਦਾ
ਹਾਂ, ਤੁਹਾਡਾ ਟਾਰਗੇਟ ਹੈ ਚੀਫ ਮਿਨਿਸਟਰ ਬਣਨਾ?
ਕਦੇ ਨਾ ਕਦੇ ਤਾਂ ਇੱਛਾ ਹੈਗੀ ਹੈ, ਬਟ ਹਜੇ ਕੋਈ ਇੰਨੀ ਕਾਹਲੀ ਨਹੀਂ ਗੀ।
ਸੁਪਨੇ ਆਉਂਦੇ ਆ ਮੁੱਖ ਮੰਤਰੀ ਦੇ?
ਨਹੀਂ, ਸੁਪਨੇ ਤਾਂ ਨਹੀਂ, ਮੈਂ ਫਿਰ ਸੁਪਨੇ ਜਿਹੜੇ ਆਉਂਦੇ ਮੈਂ ਨਹੀਂ, ਸੁਪਨੇ ਜਿਹੜੇ ਆਉਂਦੇ ਕਦੇ ਉਹ ਮੈਂ ਸਾਕਾਰ ਕਰ ਲੈਣਾ।
ਓਨੈਸਟਲੀ ਦੱਸਿਓ ਤੁਸੀਂ।
I have always target, ਤੇ ਮੈਂ ਜ਼ਿੰਦਗੀ 'ਚ ਕੋਈ ਵੀ ਟਾਰਗੇਟ ਆਪਦਾ ਹਜੇ ਤੱਕ ਅਚੀਵ ਕਰਨੋਂ ਮੁੜਿਆ ਨਹੀਂ। ਕੱਲ ਦਾ ਮੈਨੂੰ ਪਤਾ ਨਹੀਂ।
ਮੁੱਖ ਮੰਤਰੀ ਬਣਨ ਦਾ ਟੀਚਾ ਮਿੱਥਿਆ?
ਯਾਰ, ਟੀਚਿਆਂ ਤੋਂ ਬਿਨਾਂ ਤਾਂ ਤੁਸੀਂ ਸਫ਼ਰ ਹੀ ਨਹੀਂ ਕਹਿ ਸਕਦੇ। ਅੱਜ ਤੁਹਾਡਾ ਟੀਚਾ ਸੀ ਵੀ ਇੱਥੇ ਆ ਕੇ ਰਾਜਾ ਵੜਿੰਗ ਦੀ ਇੰਟਰਵਿਊ ਕਰਨੀ ਹੀ ਕਰਨੀ ਹੈ, ਉਹ ਅਚੀਵ that and target ਤਾਂ ਹੋਣਾ ਹੀ ਚਾਹੀਦਾ ਹੈ, and definitely we have that target. ਪਰ ਕਾਹਲੀ ਨਹੀਂ ਹੈ ਮੇਰੇ ਸਾਥੀ ਸੱਜਣ ਕੋਈ, ਮੈਂ ਹਰ ਬੰਦੇ ਨੂੰ ਕਹਿਣਾ ਹੈ ਕਿ ਸਮਾਂ ਆਪਣੇ ਆਪ ਆਉਂਦਾ ਹੈ, ਕਰਵਟ ਲੈਂਦਾ ਹੈ, ਤੁਹਾਨੂੰ ਸੱਚੇ ਪਾਤਸ਼ਾਹ ਕਿਰਪਾ ਕਰੇ। ਹਾਂ, ਟਾਰਗੇਟ ਜ਼ਰੂਰ ਹੈ, ਉਸ ਟਾਰਗੇਟ ਤੇ ਪਹੁੰਚਣਾ, ਪਰ ਐ ਨਹੀਂ ਹੈ ਵੀ ਸੁਬਾਹ ਹੀ ਪਹੁੰਚਣਾ ਹੈ, ਕੋਈ ਗੱਲ ਨਹੀਂ, ਆਰਾਮ ਨਾਲ।
ਤੁਹਾਡੀ ਦਸਤਾਰ ਤੋਂ ਇਹ ਚਰਚਾ ਚੱਲੀ,
ਜੇ ਕੋਈ ਮੇਰੇ ਤੋਂ ਅੱਗੇ ਹੈ ਤਾਂ ਤਦ ਵੀ ਕੋਈ ਨਹੀਂ।
ਤੁਹਾਡੀ ਦਸਤਾਰ ਤੋਂ ਇਹ ਚਰਚਾ ਚੱਲੀ ਵੀ ਰਾਜਾ ਵੜਿੰਗ ਨੇ ਪੱਗ ਤਾਂ ਬੰਨ੍ਹਣੀ ਸ਼ੁਰੂ ਕਰਤੀ ਵੀ ਪੰਜਾਬ ਦਾ ਮੁੱਖ ਮੰਤਰੀ ਬਣਨਾ ਤਾਂ ਫਿਰ ਪੱਗ ਹੋਣੀ ਬਹੁਤ ਲਾਜ਼ਮੀ ਸਿਰ ਤੇ।
ਰਮਨ, ਮੈਂ ਸੋਹਣਾ ਸੁਨੱਖਾ ਮੁੰਡਾ ਹੈ। ਪਹਿਲਾਂ ਕੱਟੇ ਕੇਸ ਹੁੰਦੇ ਸੀ, ਵਾਲ ਜਿਹੜੇ ਸੀ ਉਵੇਂ ਪੱਗ ਨਹੀਂ ਬੰਨ੍ਹਦੇ, ਫਿਰ ਵੀ ਗੱਲ ਸੀ। ਹੁਣ ਫਿਰ ਪੱਗ ਪੁੱਗ ਬੰਨ੍ਹ ਕੇ ਕਈ ਤਾਂ ਪਤੰਦਰ ਊਂ ਹੀ ਸੜੀ ਜਾਂਦੇ ਹੈ।
ਹਾਂ,
ਹੁਣ ਯਾਰ ਮੈਂ ਕੋਈ ਨਾ ਤਾਂ ਮੈਂ ਜਦੋਂ ਜਾਂਦੇ ਆ ਪਤਾ ਤਾਂ ਲੱਗਦਾ ਹੀ ਹੈ ਨਾ, ਮੈਨੂੰ ਚੰਗਾ ਲੱਗਦਾ ਹੈ ਦਸਤਾਰ ਬੰਨ੍ਹ ਕੇ। ਟੂ ਬੀ ਵੈਰੀ ਓਨੈਸਟ, ਇਸ ਕਰਕੇ ਨਹੀਂ ਹੈ, ਇਸ ਕਰਕੇ ਨਹੀਂ ਹੈ ਕਹਾਣੀ। ਜੇ ਮੈਂ
ਪਰ ਮੋਨੇ ਬੰਦੇ ਦਾ ਵੈਕਿਊਮ ਹੈ ਪੰਜਾਬ 'ਚ CM ਬਣਨ ਦਾ?
ਤਿੰਨ ਵਾਰੀ ਐਮਐਲਏ ਬਣਿਆ ਤੁਹਾਡੇ ਸਾਹਮਣੇ ਮੈਂ, ਕੈਬਨਿਟ ਮੰਤਰੀ ਰਹਿ ਗਿਆ ਮੈਂ।
ਨਹੀਂ, CM ਬਣਨ ਦਾ। ਮੈਂ ਮੁੱਖ ਮੰਤਰੀ ਦੀ ਗੱਲ ਕਰ ਰਿਹਾ।
ਯਾਰ ਯੂ ਨਾ ਨਾ,
ਮੋਨਾ ਬੰਦਾ ਕਦੀ ਪੰਜਾਬ ਦਾ ਮੁੱਖ ਮੰਤਰੀ ਹੋ ਸਕਦਾ?
anything can happen any time. ਇਹ ਕੋਈ ਮੈਂ ਇਹਦੇ ਬਾਰੇ ਕਹਾਂ ਵੀ ਮੋਨਾ ਨਹੀਂ ਬਣ ਸਕਦਾ, ਕਿਉਂ?
ਹਾਂ,
ਮੋਨਾ ਵੀ ਬਣ ਸਕਦਾ, ਪਰ ਪੱਗ 'ਚ ਜਿਹੜੀ ਗੱਲ ਹੈ ਬੰਦੇ ਦੀ, ਮੈਂ ਜਿੱਥੇ ਜਾਂਦਾ, ਨਾ ਨਾ ਨਾ, ਜਿਹੜੀ ਨਾ ਨਾ, ਨੋ ਨੋ ਨੋ, ਮੋਨੇ ਵੀ ਬਣ ਸਕਦੇ ਯਾਰ, ਕਿਉਂ ਨਹੀਂ ਬਣ ਸਕਦੇ?
ਮਿੰਨਾ ਮਿੰਨਾ ਹੱਸੀ ਜਾਂਦੇ ਹੋ ਤੁਸੀਂ, ਥੋੜਾ ਥੋੜਾ ਹੱਸ ਰਹੇ ਹੋ।
ਪਰ ਪੱਗ 'ਚ ਜਿਹੜੀ ਗੱਲ ਹੈ, ਇਹ ਮੈਂ ਪੱਗ ਬੰਨ੍ਹਣ ਤੋਂ ਬਾਅਦ ਇਹ ਮਹਿਸੂਸ ਕੀਤੀ। ਮੈਨੂੰ ਕਿਸੇ ਨੇ ਕੋਈ ਜ਼ੋਰ ਜ਼ਬਰਦਸਤੀ ਥੋੜੀ ਬਣਾਈ ਜਾਂ ਪੱਗ ਜਾਂ ਮੇਰੇ ਮਨ ਨੂੰ ਕੀਤਾ। ਔਰ ਪੱਗ ਬੰਨ੍ਹਣ ਤੋਂ ਬਾਅਦ ਜਿਹੜੀ ਗੱਲ ਹੈ ਬੰਦੇ ਦੀ, ਉਹ ਫਿਰ ਬੰਦਾ ਉਦੋਂ ਬਾਅਦ ਹੀ ਵਰਣਨ ਕਰ ਸਕਦਾ ਹੈ। ਜਿੱਥੇ ਜਾਂਦੇ ਆ, ਸਰਦਾਰ ਜੀ ਕੀ ਹਾਲ ਹੈ ਭਾਜੀ, ਤੁਹਾਡੀ ਬੱਸ 'ਚ, ਕਾਰ 'ਚ, ਟ੍ਰੇਨ 'ਚ, ਜਹਾਜ਼ 'ਚ, ਐਨੀਵੇਅਰ ਇਨ ਦਾ ਵਰਲਡ ਤੁਸੀਂ ਜਾਓਗੇ, ਸਰਦਾਰ ਦਾ ਪੱਗ ਦਾ ਇੱਕ ਗੱਲ ਤਾਂ ਹੈਗੀ ਹੈ, ਉਸੇ ਮਜ਼ਾਜ 'ਚ ਪੱਗ ਬੰਨ੍ਹੀ ਹੈ। ਜ਼ਰੂਰੀ ਤਾਂ ਨਹੀਂ ਹਰ ਪੱਗ ਬੰਨ੍ਹਣ ਵਾਲਾ ਬੰਦਾ ਮੁੱਖ ਮੰਤਰੀ, ਪੱਗ ਤਾਂ ਹੋਰ ਨੌਜਵਾਨ ਮੁੰਡੇ ਵੀ ਬੰਨ੍ਹੀ ਜਾਂਦੇ, ਉਸੇ ਮਜ਼ਾਜ 'ਚ ਹੀ ਬੰਨ੍ਹਦੇ ਆ। ਪੱਗ ਦੇ ਬੰਨ੍ਹ ਕੇ ਉਹ ਫਖਰ ਮਹਿਸੂਸ ਕਰਦੇ। ਜ਼ਰੂਰੀ ਨਹੀਂ ਮੈਂ ਪੱਗ ਬੰਨ੍ਹ ਕੇ ਮੁੱਖ ਮੰਤਰੀ ਬਣਨਾ ਜਾਂ ਮੇਰੀ ਇਹ ਪੱਗ ਹੀ ਮੈਨੂੰ ਮੁੱਖ ਮੰਤਰੀ ਬਣਾਊਗੀ। ਨਹੀਂ ਨਹੀਂ, ਪੱਗ ਮੇਰਾ ਗਰੂਰ ਹੈ।
ਜੀ, ਆਖਰੀ ਸਵਾਲ।